ਬਾਈ ਜੀ, ਇਹ ਕੁਆਲਿਟੀ ਬਹੁਤ ਵਧੀਆ ਜੀ।
ਚੀਜ਼ ਲੋਕਾਂ ਨੂੰ ਪ੍ਰੋਵਾਈਡ ਕਰੀਏ। ਠੀਕ ਹੈ।
ਝਾੜ ਪੱਖੋਂ ਵੀ ਤੇ ਰੱਖਣ ਪੱਖੋਂ ਵੀ, ਆਪਾਂ ਵੀ ਘਰ ਵੀ ਇਹਨੂੰ ਆਪਾਂ 8-9 ਮਹੀਨੇ ਰੱਖ ਸਕਦੇ ਹਾਂ ਜੀ।
ਠੀਕ ਆ ਬਾਈ, ਵੀ ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਆਉਂਦਾ ਜਿਵੇਂ ਹਰਾ ਜਿਹਾ ਹੋ ਜਾਂਦਾ ਹਨਾ?
ਹਾਂਜੀ, ਕੋਈ ਨਹੀਂ, ਕੋਈ ਨਹੀਂ ਹੈ ਜੀ, ਕੋਈ ਨਸਾਰਾ ਨਹੀਂ ਹੈ ਜੀ, ਕੋਈ ਗੰਢੈਲ ਨਹੀਂ ਹੈ ਜੀ।
ਠੀਕ ਹੈ ਜੀ। ਤੇ ਕੀ ਰੇਟ ਆਪਾਂ ਸੇਲ ਕਰ ਰਹੇ ਹਾਂ ਬਾਈ ਜੀ ਇੱਥੇ ਇਹ?
ਬਾਈ ਜੀ, ਆਪਾਂ 80 ਰੁਪਏ ਕਿਲੋ ਕਰਦੇ ਆ ਜੀ। ਜੋ ਆਪਣਾ ਕੋਈ ਜ਼ਿਮੀਂਦਾਰ ਜ਼ਿਆਦਾ ਲੈਣ ਵਾਲਾ ਜੀ, ਉਹਨੂੰ ਜੀ ਆਪਾਂ 75 ਰੁਪਏ ਕਰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਵੀ ਜਿਹਨੇ ਮੰਨ ਲਓ ਵੀ ਕਿੱਲਿਆਂ ਦੇ ਹਿਸਾਬ ਤੇ ਲਾਉਣੀ ਆ।
ਹਾਂਜੀ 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 ਹਾਂਜੀ।
ਤੁਸੀਂ ਦੇਖ ਸਕਦੇ ਹੋ ਭਰਾਵੋ ਵੀ ਜਮਾ ਇਹਦੇ ਨਾਲ ਕੋਈ ਰੇਤਾ ਵਗੈਰਾ ਨਹੀਂ ਹੈਗਾ, ਮਿੱਟੀ ਵਗੈਰਾ ਨਹੀਂ ਹੈਗੀ, ਹਨਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਜਿਵੇਂ ਤੁਸੀਂ ਮਗਰਲੇ ਪਾਸੇ ਪੋਸਟਰ ਲੱਗਿਆ ਦੇਖ ਰਹੇ ਹੋ ਹਨਾ, ਤੇ ਆਪਾਂ ਰਤੀਆ ਅਨੀਅਨ ਫਾਰਮਰਸ ਵਾਲੇ ਵੀਰਾਂ ਦੀ ਵੀਡੀਓ ਕਰੀ ਸੀ ਰਤੀਏ, ਤੇ ਬਾਈ ਜਸਪਾਲ ਜੀ ਆਪਣੇ ਨਾਲ ਖੜੇ ਨੇਗੇ। ਤੇ ਅੱਜ ਆਪਾਂ ਇਹਨਾਂ ਦੇ ਇੱਕ ਨਵੇਂ ਕਾਊਂਟਰ ਪਲੱਸ ਨਰਸਰੀ ਦੀ ਓਪਨਿੰਗ ਤੇ ਆਏ ਹੋਏ ਆਂਗੇ। ਤੇ ਨਰਸਰੀ ਦੀ ਪਨੀਰੀ ਤਾਂ ਪਹਿਲਾਂ ਤੋਂ ਹੀ ਉੱਥੇ ਤਿਆਰ ਹੋ ਰਹੀ ਹੈਗੀ ਤੇ ਕਾਊਂਟਰ ਦੀ ਅੱਜ ਓਪਨਿੰਗ ਹੋ ਰਹੀ ਹੈਗੀ। ਸੋ ਜਸਪਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਚੜ੍ਹਦੀ ਕਲਾ ਜੀ ਸਰ।
ਤੇ ਬਾਈ ਜਿਹੜੀ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਦੇ ਪਨੀਰੀ ਤੁਹਾਡੇ ਪਿੰਡੋਂ ਮਿਲਦੀ ਹੈ ਰਤੀਏ ਤੋਂ ਹਨਾ, ਸੇਮ ਉਹੀ ਕੁਆਲਿਟੀ ਦੀ ਚੀਜ਼ ਇੱਥੇ ਤਿਆਰ ਹੋ ਰਹੀ ਹੈ।
ਹਾਂਜੀ, ਬਿਲਕੁਲ ਉਹੀ ਆਪਣਾ ਜਿਹੜਾ ਪਿੰਕ ਸੀਡ ਆ, ਇਹ ਆਪਣੇ ਤੋਂ ਪਿੱਛੇ 5 ਸਾਲ ਪਹਿਲੋਂ ਇਹ ਸੁਖਜਿੰਦਰ ਸਿੰਘ ਜੀ ਬੀਜ ਲਿਆ ਕੇ ਆਪਦੇ ਖੇਤ ਦੇ ਵਿੱਚ ਪਨੀਰੀ ਬੀਜ ਕੇ ਪਿਆਜ਼ ਬੀਜਦੇ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ,
ਐਰਕੀ ਚੋਂ ਇਹਨਾਂ ਨਰਸਰੀ ਦੇ ਰੂਪ 'ਚ ਸਾਡੇ ਨਾਲ ਜੁੜੇ ਸੀਗੇ ਪਹਿਲੀ ਸਾਲ, ਤਾਂ ਹੁਣ ਇੱਥੇ ਇਹਨਾਂ ਨੇ ਕਾਊਂਟਰ ਖੋਲ੍ਹਿਆ ਹੈ ਤੇ ਇੱਥੇ ਰਤੀਏ ਤੋਂ ਵੀ ਪਨੀਰੀ ਆਉਂਦੀ ਆ ਤੇ ਜਿਹੜੀ ਇਹਨਾਂ ਇੱਥੇ ਬੀਜ ਰੱਖੀ ਆ ਉਹ ਵੀ ਇੱਥੇ ਪੱਟ ਕੇ ਸੇਲ ਕਰਦੇ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ, ਉਹ ਵੀ ਪੱਟ ਕੇ ਇੱਥੇ ਸੇਲ ਕਰਦੇ ਆ, ਪਲੱਸ ਰਤੀਏ ਤੋਂ ਵੀ ਆਉਂਦੀ ਆ।
ਹਾਂਜੀ ਹਾਂਜੀ
ਆਪਾਂ ਜੇ ਗੱਲ ਕਰੀਏ ਵੀ ਸੁਖਜਿੰਦਰ ਟਿਵਾਣੇ ਬਾਈ ਨੂੰ ਤੁਹਾਡੇ ਨਾਲ ਜੁੜੇ ਹੋਏ ਨੂੰ 5 ਸਾਲ ਹੋ ਗਏ ਸੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਦੇਖ ਲਓ ਭਰਾਵੋ ਵੀ ਬਾਈ ਨੇ ਪਹਿਲਾਂ ਆਪਦੇ ਖੇਤ ਦੇ ਵਿੱਚ ਗੰਢਾ ਆਪਦੇ ਟਰਾਈ ਕੀਤਾ ਹਨਾ ਘਰੇ, ਤੇ ਆਂਢ ਗੁਆਂਢ ਨੂੰ ਵੀ ਖਵਾਇਆ ਹੋਊਗਾ ਉਹ
ਬਿਲਕੁਲ ਜੀ ਬਿਲਕੁਲ। ਨਹੀਂ, ਸੁਖਜਿੰਦਰ ਸਿੰਘ ਜੀ ਕਮਰਸ਼ੀਅਲ ਤੌਰ ਤੇ ਖੇਤੀ ਕਰਦੇ ਸੀਗੇ, 5-10 ਕਿੱਲੇ ਪਿਆਜ਼ ਦੀ ਖੇਤੀ ਕਰਦੇ ਰਹੇ ਆ।
ਪਿਆਜ਼ ਦੀ ਬਾਈ ਜੀ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਹੁਣ ਇਹ ਨਰਸਰੀ ਦੇ ਵਿੱਚ ਆ ਗਏ ਜੀ।
ਪਹਿਲੇ ਸਾਲ ਇਹਨਾਂ ਨਰਸਰੀ ਦਾ ਪ੍ਰੋਗਰਾਮ ਵੀ ਕਰਿਆ ਇਹਨਾਂ, ਤਾਂ ਉਸ ਕਰਕੇ ਫਿਰ ਇਹਨਾਂ ਨਰਸਰੀ ਬੀਜੀ ਆ, ਤਾਂ ਇੱਥੇ ਕਾਊਂਟਰ ਲਾਉਣਾ ਇਹਨਾਂ ਚਾਹਿਆ।
ਠੀਕ ਹੈ ਜੀ, ਠੀਕ ਹੈ।
ਫਿਰ ਅਸੀਂ ਆਖਿਆ ਵੀ ਅਸੀਂ ਵੀ ਸਾਥ ਦੇਵਾਂਗੇ ਤੁਹਾਡਾ, ਵੀ ਜੇ ਇੱਥੋਂ ਪਨੀਰੀ ਘਟ ਜੂਗੀ ਤਾਂ ਅਸੀਂ ਉੱਥੋਂ ਰਤੀਏ ਤੋਂ ਬਚਾ ਦਾਂਗੇ।
ਰਤੀਏ ਤੋਂ ਪਹੁੰਚਦੀ ਕਰਾਂਗੇ। ਬਿਲਕੁਲ ਜੀ। ਇਹ ਬਾਈ ਜੀ ਦੀ ਲੋਕੇਸ਼ਨ ਆ ਜਾਂਦੀ ਹੈ GT road Sirhind, Sanipur road ਪੁਲ ਦੇ ਥੱਲੇ ਬਿਲਕੁਲ ਹਨਾ। ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਆਹ ਬਾਈ ਜੀ ਇੱਥੇ ਲੋਕੇਸ਼ਨ ਆ ਗਈ ਜਿੱਥੋਂ ਰੇਲਵੇ ਸਟੇਸ਼ਨ ਨੂੰ ਰੋਡ ਜਾਂਦਾ ਤੇ ਇਧਰੋਂ ਆਹ ਰੋਡ ਜਾਂਦਾ ਰਾਜਪੁਰੇ ਨੂੰ, ਤੇ ਜਿਹੜੀ ਆਹ ਲੋਕੇਸ਼ਨ ਹੈਗੀ ਇਹ ਜਾਂਦੀ ਆ ਬਾਈ ਸਾਨੀਪੁਰ ਪਿੰਡ ਨੂੰ ਹਨਾ।
ਸਾਨੀਪੁਰ ਨੂੰ। ਹਾਂਜੀ,
ਬਿਲਕੁਲ ਜੀ। ਸੋ ਆਜੋ ਬਾਈ ਜੀ, ਆਪਾਂ ਹੁਣ ਸੁਖਜਿੰਦਰ ਬਾਈ ਜੀ ਨਾਲ ਗੱਲਬਾਤ ਕਰਦੇ ਤੇ ਦਿਖਾਉਣ। ਆਜੋ ਬਾਈ, ਉੱਧਰ ਹੀ ਆਜੋ ਤਾਂ ਜੋ ਸਾਰੇ ਵੀਰਾਂ ਨੂੰ ਆਪਣਾ ਜਿਹੜਾ ਅੱਡਾ ਹੈਗਾ ਉਹ ਦਿਖ ਜੇ। ਤੇ ਬਾਈ ਜੀ ਆਪਾਂ ਇਸ ਟਾਈਮ ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਆ ਤੇ ਸਾਰੇ ਵੀਰਾਂ ਨੂੰ ਪਤਾ ਵੀ 2-4 ਦਿਨਾਂ ਤੱਕ ਆਹ ਸਾਰਾ ਜਿਹੜਾ ਸ਼ਹੀਦੀ ਹਫ਼ਤਾ ਚੱਲ ਰਿਹਾ ਹੈਗਾ ਤੇ ਬਾਹਰੋਂ ਜਿਹੜੀ ਸੰਗਤ ਹੈਗੀ ਉਹ ਬਹੁਤ ਆਉਣੀ ਹੈਗੀ। ਤੇ ਸੁਖਜਿੰਦਰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਤੁਹਾਡਾ ਵਿਸ਼ਵਾਸ ਬਣ ਗਿਆ ਸੀ ਪੱਕਾ ਬਾਈ ਹੋਰਾਂ ਤੇ ਵੀ ਜਿਹੜਾ ਇਹਨਾਂ ਵਾਲਾ ਪਿੰਕ ਪਿਆਜ਼ ਹੈ ਜੀ ਵਧੀਆ ਵੈਰਾਈਟੀ ਹੈ?
ਹਾਂਜੀ ਵੀਰ ਜੀ, ਬਹੁਤ ਵਧੀਆ ਜੀ। 250 ਕੁਇੰਟਲ ਤੋਂ ਉੱਪਰ ਗਿਆ ਜੀ, ਲਾਸਟ ਸਾਲ ਵੀ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਵੀ ਆਪਾਂ ਹਰ ਸਾਲ ਲਾਉਂਦੇ ਜੀ 5 ਸਾਲ ਤੋਂ।
ਤੁਹਾਨੂੰ ਆਪ ਨੂੰ ਬਾਈ ਜਿਵੇਂ ਬਾਈ ਜੀ ਨੇ ਦੱਸਿਆ ਜਸਪਾਲ ਨੇ ਵੀ ਤੁਸੀਂ ਆਪ ਕਮਰਸ਼ੀਅਲ ਤੌਰ ਤੇ ਪਿਆਜ਼ ਦੀ ਖੇਤੀ ਕਰਦੇ ਸੀ, ਕਿੰਨੇ ਸਮੇਂ ਤੋਂ ਪਿਆਜ਼ ਦੀ ਖੇਤੀ ਕਰ ਰਹੇ ਹੋ ਬਾਈ?
ਹਾਂਜੀ ਹਾਂਜੀ।
ਅਸੀਂ ਲਾਸਟ 10 ਸਾਲ ਤੋਂ ਕਰਦੇ ਹਾਂ, ਪਰ ਇਹਨਾਂ ਨਾਲ ਬਾਈ ਜੀ ਉਹਨਾਂ ਨਾਲ ਅਸੀਂ ਲਾਸਟ 6 ਸਾਲਾਂ ਤੋਂ ਜੁੜੇ ਹੋਏ ਹਾਂ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਇਸ ਵਾਰ ਪਨੀਰੀ ਦੇ ਵਿੱਚ ਵੀ ਆ ਗਏ ਵੀ ਆਪਣੇ ਲੋਕਾਂ ਨੂੰ ਆਲੇ ਦੁਆਲੇ ਦੇ ਨੂੰ ਆਪਾਂ ਜਿਹੜੀ ਨਰਸਰੀ ਆ ਗਈ ਉਹ ਵਧੀਆ ਚੀਜ਼ ਲੋਕਾਂ ਨੂੰ ਪ੍ਰੋਵਾਈਡ ਕਰੀਏ।
ਹਾਂਜੀ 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 ਬਾਈ ਜੀ, ਇਹ ਕੁਆਲਿਟੀ ਉਹ ਬਹੁਤ ਵਧੀਆ ਜੀ, ਝਾੜ ਪੱਖੋਂ ਵੀ ਤੇ ਰੱਖਣ ਪੱਖੋਂ ਵੀ।
ਠੀਕ ਹੈ,
ਆਪਾਂ ਵੀ ਘਰ ਵੀ ਇਹਨੂੰ ਆਪਾਂ 8-9 ਮਹੀਨੇ ਰੱਖ ਸਕਦੇ ਹਾਂ ਜੀ।
ਠੀਕ ਆ ਬਾਈ, ਵੀ ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਆਉਂਦਾ ਜਿਵੇਂ ਹਰਾ ਜਿਹਾ ਹੋ ਜਾਂਦਾ ਹਨਾ?
ਹਾਂਜੀ, ਕੋਈ ਨਹੀਂ, ਕੋਈ ਨਹੀਂ ਹੈ ਜੀ, ਕੋਈ ਨਸਾਰਾ ਨਹੀਂ ਹੈ ਜੀ, ਕੋਈ ਗੰਢੈਲ ਨਹੀਂ ਹੈ ਜੀ।
ਠੀਕ ਹੈ ਜੀ। ਤੇ ਕੀ ਰੇਟ ਆਪਾਂ ਸੇਲ ਕਰ ਰਹੇ ਹਾਂ ਬਾਈ ਜੀ ਇੱਥੇ ਇਹ?
ਬਾਈ ਜੀ ਆਪਾਂ 80 ਰੁਪਏ ਕਿਲੋ ਕਰਦੇ ਹਾਂ ਜੀ। ਜੋ ਆਪਣਾ ਕੋਈ ਜ਼ਿਮੀਂਦਾਰ ਜ਼ਿਆਦਾ ਲੈਣ ਵਾਲਾ ਜੀ, ਉਹਨੂੰ ਜੀ ਆਪਾਂ 75 ਰੁਪਏ ਕਰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਵੀ ਜਿਹਨੇ ਮੰਨ ਲਓ ਵੀ ਕਿੱਲਿਆਂ ਦੇ ਹਿਸਾਬ ਤੇ ਲਾਉਣੀ ਆ।
ਹਾਂਜੀ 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 ਹਾਂਜੀ
ਤੁਸੀਂ ਦੇਖ ਸਕਦੇ ਹੋ ਭਰਾਵੋ ਵੀ ਜਮਾ ਇਹਦੇ ਨਾਲ ਕੋਈ ਰੇਤਾ ਵਗੈਰਾ ਨਹੀਂ ਹੈਗਾ, ਮਿੱਟੀ ਵਗੈਰਾ ਨਹੀਂ ਹੈਗੀ ਹਨਾ। ਨਹੀਂ ਬਾਜ਼ਾਰ ਦੇ ਵਿੱਚੋਂ ਕੋਈ ਆਪਾਂ ਲੈਂਦੇ ਆਗੇ ਪਨੀਰੀ ਵਗੈਰਾ ਤਾਂ ਕਿੰਨੀ ਕਿੰਨੀ ਉਹਦੇ ਨਾਲ ਆਪਾਂ ਨੂੰ ਮਿੱਟੀ ਮਿਲ ਜਾਂਦੀ ਹੈਗੀ। ਆਪਾਂ ਕਹਿ ਲਈਏ ਵੀ ਜੇ ਆਪਾਂ 10 ਕਿੱਲੋ ਲੈਂਦੇ ਆ ਤਾਂ ਕਿੱਲੋ ਤਾਂ ਮੇਰੇ ਹਿਸਾਬ ਨਾਲ ਵਿੱਚ ਆਪਾਂ ਨੂੰ ਰੇਤਾ ਮਿੱਟੀ ਨਿਕਲ ਜਾਂਦੀ ਹੈ, ਕਿਉਂ ਹੈਵੀ ਹੁੰਦੀ ਹੈਗੀ, ਉਹਦਾ ਵਜਨ ਹੋ ਜਾਂਦਾ ਗਾ, ਉਹ ਹੋ ਜਾਂਦਾ ਗਾ। ਤੇ ਇੱਥੇ ਬਾਈ ਇਹ ਚੌਂਕ ਦੇ ਵਿੱਚ ਹੀ ਆਪਾਂ ਹੋਇਆ ਕਰਾਂਗੇ।
ਹਾਂਜੀ ਹਾਂਜੀ।
ਟਾਈਮਿੰਗ ਆਪਣੀ ਕੀ ਹੈਗੀ ਇੱਥੇ?
ਸਵੇਰੇ 7 ਤੋਂ ਸ਼ਾਮੀ 8 ਵਜੇ ਤੱਕ ਜੀ।
ਸਵੇਰੇ 7 ਤੋਂ ਸ਼ਾਮ ਦੇ 8 ਵਜੇ ਤੱਕ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਹੋਰ ਬਾਈ ਕੋਈ ਆਪਣੇ ਫਾਰਮਰਾਂ ਨੂੰ ਜਿਵੇਂ ਕਿਸੇ ਨੇ ਕੋਈ ਮੰਗਵਾਉਣੀ ਆ ਸੋਥੋਂ, ਇੱਥੋਂ ਕਿਸੇ ਵੀਰ ਨੇ ਤੁਹਾਨੂੰ ਕਹਿਤਾ ਵੀ ਬਾਈ ਸਾਨੂੰ ਚੰਡੀਗੜ੍ਹ ਭੇਜਣੀ ਆ ਜਾਂ ਪਟਿਆਲੇ ਮੰਗਵਾਉਣੀ ਹੈਗੀ, ਤਾਂ ਜਿਵੇਂ ਆਹ ਲਿਫਾਫੇ ਭਰੇ ਪਏ ਨੇਗੇ, ਇਹ ਭੇਜ ਵੀ ਸਕਦੇ ਹੋਗੇ?
ਹਾਂਜੀ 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 ਹਾਂਜੀ, ਭੇਜ ਸਕਦੇ ਹਾਂ ਜੀ।
ਠੀਕ ਹੈ,
ਹਾਂਜੀ, ਬਾਈ ਬੱਸ 'ਤੇ ਭੇਜ ਸਕਦੇ ਹਾਂ ਜੀ, ਜਾਂ ਕੋਈ ਹੋਰ ਸਿਸਟਮ ਰਾਹੀਂ ਭੇਜ ਦਾਂਗੇ ਜੀ, ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਵੇਂ ਅੱਜ ਜਿਹੜੇ ਇੱਕ ਬਾਪੂ ਜੀ ਲੈਣ ਆਏ ਵੇ ਨੇ, ਆਹ ਬਾਪੂ ਜੀ ਆਏ ਵੇ ਨੇ ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਰਾੜਾ ਸਾਹਿਬ ਤੋਂ ਜੀ।
ਰਾੜਾ ਸਾਹਿਬ ਤੋਂ ਜੀ। ਮੈਂ ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਤੇ ਕੀ ਸ਼ੁਭ ਨਾਮ ਕੀ ਹੈ ਜੀ ਆਪਣਾ?
ਉਹ ਪਰਮਜੀਤ ਸਿੰਘ।
ਪਰਮਜੀਤ ਸਿੰਘ, ਰਾੜਾ ਸਾਹਿਬ ਤੋਂ ਆਏ ਹੈਗੇ ਜੀ।
ਹਾਂ ਜੀ ਹਾਂ ਜੀ।
ਠੀਕ ਆ। ਇੱਥੇ ਜਗ੍ਹਾ ਲੱਭ ਲਈ ਸੀ ਕੋਈ, ਉਹ ਤਾਂ ਨਹੀਂ ਹੋਈ?
ਅਰੇ ਇਹਨਾਂ ਦਾ ਵੀਡੀਓ ਪਾਈ ਦੀ ਰਤੀਆ ਤੋਂ, ਉਹ ਤੋਂ ਪਤਾ ਲੱਗਿਆ ਜੀ, ਉੱਥੋਂ ਐਡਰੈਸ ਲਿਆ ਇਹਨਾਂ ਦਾ।
ਹਾਂਜੀ ਬਿਲਕੁਲ। ਹਾਂ, ਰਤੀਏ ਜਾ ਕੇ ਮੈਂ ਵੀਡੀਓ ਪਾ ਕੇ ਆਇਆ ਸੀ ਉੱਥੇ ਉਹ।
ਹਾਂ, ਉਹ ਤੋਂ ਪਤਾ ਲੱਗਿਆ।
ਠੀਕ ਹੈ,
ਥੋੜ੍ਹਾ ਮਨ 'ਚ ਤੀ ਵੀ ਕੋਈ ਚੰਗੀ ਕੁਆਲਿਟੀ ਦਾ ਪਿਆਜ਼ ਹੋਵੇ।
ਕੋਈ ਚੰਗੀ ਕੁਆਲਿਟੀ ਹੋਵੇ ਹਨਾ।
ਹਾਂ, ਇਸ
ਬਿਲਕੁਲ। ਪਨੀਰੀ ਦੱਸੋ ਪਹਿਲਾਂ ਤੁਹਾਨੂੰ ਕਿਵੇਂ ਲੱਗ ਰਹੀ ਹੈ ਪਨੀਰੀ?
ਨਹੀਂ, ਬਿਲਕੁਲ ਠੀਕ ਆ, ਠੀਕ ਆ।
ਵਧੀਆ ਹਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਵੇਂ ਆਪਾਂ ਕਹਿੰਦੇ ਆ ਵੀ ਦੇਖ ਕੇ ਚੀਜ਼ ਵਧੀਆ ਲੱਗੀ ਨਾ ਤੁਹਾਨੂੰ?
ਹਾਂ ਜੀ, ਬਹੁਤ ਵਧੀਆ ਲੱਗੀ ਆ ਜੀ ਪਨੀਰੀ।
ਬਿਲਕੁਲ ਬਾਈ। ਅਸਲ 'ਚ ਕਹਿੰਦੇ ਹੁੰਦੇ ਆ ਵੀ ਚੀਜ਼ ਅੱਖਾਂ ਹੀ ਦੱਸ ਦਿੰਦੀਆਂ ਨੇ ਵੀ ਚੀਜ਼ ਕੀ ਚੀਜ਼ ਆ ਹਨਾ।
ਹੂੰ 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 ਹਾਂਜੀ।
ਮਨ ਖੁਸ਼ ਹੋ ਗਿਆ। ਕਿੰਨੀ ਕੀ ਕਿੰਨੇ ਵਾਹਣ ਦੀ ਲੈ ਕੇ ਆਣੀ ਹੈ?
ਨਹੀਂ, ਬਿਲਕੁਲ ਠੀਕ ਹੈ ਜੀ। ਨਹੀਂ, ਮੈਂ ਤਾਂ ਆਮ ਘਰ ਜੋਗੀ ਲਾਉਣੇ ਆ ਜਿਹੜੇ ਆ 5-4 ਮਰਲੇ ਲਾਉਣੀ ਆ, 5-7 ਕਿੱਲੋ।
ਹਾਂ, ਘਰ ਜੋਗੀ ਲਾਉਣੀ ਆ, ਮੰਨ ਲਓ ਵੀ ਬਿਸਵਾ ਦੋ ਬਿਸਵੇ ਜਾਂ ਮਰਲਾ। ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਜੀ। ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਵੀ ਜੇ ਕਮਰਸ਼ੀਅਲ ਤੌਰ ਤੇ ਨਹੀਂ ਤਾਂ ਆਪਣੇ ਲੋਕ ਬਾਈ ਘਰਾਂ ਲਈ ਵੀ ਲਾਉਣੋਂ ਹਟ ਗਏ ਦੀ। ਘਰਾਂ ਲਈ ਲਾਉਣੋਂ ਕਿਉਂ ਹਟ ਗਏ ਦੀ? ਕਿਉਂ ਲੋਕਾਂ ਨੂੰ ਚੀਜ਼ ਨਹੀਂ ਤੀ ਵਧੀਆ ਮਿਲਦੀ, ਇੱਕ ਗੁੱਡ ਗੜਾਈ ਦਾ ਪੰਗਾ ਪੈਂਦਾ ਸੀਗਾ। ਪਰ ਬਾਈ ਹੁਰੀ ਕਹਿੰਦੇ ਵੀ ਤੁਹਾਨੂੰ ਗੁੱਡ ਗੜਾਈ ਦੀ ਵੀ ਲੋੜ ਨਹੀਂ ਹੈਗੀ, ਇਹ ਉਸੇ ਤਰ੍ਹਾਂ ਹੀ ਆਪਾਂ ਨੂੰ ਕੱਖਾਂ ਲਈ ਜਿਹੜੀ ਦਵਾਈ ਵਗੈਰਾ ਆਪਾਂ ਨੂੰ ਉਹ ਕਰਨਗੇ। ਤੇ ਸੁਖਜਿੰਦਰ ਬਾਈ ਜੀ, ਤੁਹਾਡਾ ਮੋਬਾਈਲ ਨੰਬਰ ਵਗੈਰਾ ਕਿੰਨਾ ਜੀ?
98765 51518।
ਠੀਕ ਹੈ ਜੀ, 98765 51518 ਤੇ ਇੱਕ ਹੈਗਾ 98963 76455।
51518। ਹਾਂਜੀ ਹਾਂਜੀ, ਉਹ ਵੀਰ ਜੀ ਉਹਨਾਂ ਦਾ ਜੀ।
ਇਹ ਵੀਰ ਜੀ ਹੋਰਾਂ, ਠੀਕ ਆ।
ਹਾਂਜੀ।
ਤੇ ਜਸਪਾਲ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬਾਈ ਹੋਰਾਂ ਬਾਰੇ ਵੀ ਆਪਣੇ ਲੋਕਾਂ ਨੂੰ ਸਹੂਲਤ ਕਰਤੀ ਬਾਈ ਹਨਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਲਈ ਬਹੁਤ ਬਹੁਤ। ਤੇ ਇੱਥੋਂ ਕਿਹੜੇ ਕਿਹੜੇ ਪਿੰਡਾਂ ਨੂੰ ਸਪਲਾਈ ਹੋ ਜੂ ਬਾਈ, ਕਿਹੜਾ ਕਿਹੜਾ ਏਰੀਆ ਨੇੜੇ ਪੈ ਜਾਊਗਾ?
ਇੱਥੋਂ 20-25 ਕਿਲੋਮੀਟਰ ਤੱਕ, 30 ਕਿਲੋਮੀਟਰ ਤੱਕ ਆਸੇ-ਪਾਸੇ ਦੇ ਜ਼ਿਮੀਂਦਾਰਾਂ, ਮਤਲਬ ਸਾਡੇ ਕੋਲੇ ਲਿਜਾਣ ਦੀ ਬਜਾਏ ਏਡੀ ਦੂਰ ਰਤੀਆ 200 ਕਿਲੋਮੀਟਰ ਜਾਣ ਦੀ ਬਜਾਏ ਇੱਥੋਂ 25-30 ਕਿਲੋਮੀਟਰ, 40 ਕਿਲੋਮੀਟਰ ਦੇ ਜਿਹੜੇ ਜਿਵੇਂ ਆਪਣੇ ਲਾ ਲਓ ਜੀ ਖੰਨਾ ਆ ਗਿਆ, ਮੰਡੀ ਗੋਬਿੰਦਗੜ੍ਹ ਦੇ ਹੋ ਗਏ, ਦੋਰਾਹੇ ਤੱਕ ਦੇ ਹੋ ਗਏ, ਤੇ ਹੋਰ ਵੀ
ਹਾਂਜੀ, ਬਿਲਕੁਲ ਜੀ। ਹਾਂ, ਹੂੰ, ਜਾਂ ਇੱਧਰ ਪਟਿਆਲੇ ਵਾਲੀ ਸਾਈਡ ਪੈ ਗਈ ਜੀ, ਹਨਾ
ਹਾਂਜੀ, ਪਟਾਣਾ
ਰਾਜਪੁਰੇ ਦੇ ਵੀ ਜੀ।
ਵੀ ਇੱਥੋਂ।
ਪੈ ਗਿਆ ਜੀ,
ਹਾਂਜੀ ਹਾਂਜੀ
ਹਾਂ ਜੀ ਹਾਂ,
ਖਮਾਣੋ ਸਾਈਡ ਏਰੀਆ ਪੈ ਗਿਆ ਜੀ।
ਹਾਂਜੀ।
ਬਿਲਕੁਲ ਜੀ ਬਿਲਕੁਲ।
ਤਾਂ ਬਾਕੀ ਇਹਨਾਂ ਨੂੰ ਵੀਰ ਜੀ ਨੂੰ ਪਤਾ ਇਸ ਇਲਾਕੇ 'ਚ ਹੋਰ ਕਿਹੜੇ ਕਿਹੜੇ ਸ਼ਹਿਰ ਨੇ ਨੇੜੇ ਇੱਧਰ।
ਹਾਂਜੀ ਹਾਂਜੀ, ਮੰਨ ਲਓ ਜੀ ਭਾਦਸੋਂ ਹੋ ਗਿਆ ਜੀ, ਨਾਭਾ ਹੋ ਗਿਆ ਜੀ,
ਹਾਂ ਜੀ ਹਾਂ, ਬਿਲਕੁਲ ਬਾਈ।
ਹਾਂਜੀ ਹਾਂ
ਇੱਧਰ ਬਨੂੜ ਪੈ ਗਿਆ ਜੀ ਏਰੀਆ।
ਤੇ ਬਿਲਕੁਲ, ਤੇ
ਹਾਂਜੀ, ਬਨੂੜ ਤੋਂ ਫੋਨ ਵੀ ਆਏ ਸੀ ਮੈਨੂੰ।
ਹਾਂਜੀ ਹਾਂਜੀ।
ਠੀਕ ਹੈ।
ਹਾਂ
ਤੇ ਜਸਪਾਲ ਬਾਈ ਜੀ, ਆਪਾਂ ਗੱਲ ਕਰੀਏ ਹਨਾ, ਜੇ ਆਪਾਂ ਕਿਸਾਨ ਵੀਰਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ ਵੀ ਇਹਨੂੰ ਜਿਵੇਂ ਕਿਸਾਨ ਵੀਰ ਬੈੱਡ ਤੇ ਵੀ ਲਾ ਸਕਦੇ ਹੈਗੇ ਹਨਾ, ਤੇ ਪਲੇਨ ਦੇ ਵਿੱਚ ਵੀ ਲਾ ਸਕਦੇ ਆ।
ਹਾਂਜੀ, ਪਲੇਨ 'ਚ ਵੀ ਲਾ ਸਕਦੇ। ਹਾਂਜੀ
ਤੇ ਜੇਕਰ ਕਿਸੇ ਕਿਸਾਨ ਵੀਰ ਨੇ ਬਾਗ ਵਗੈਰਾ ਲਾਇਆ ਵਿਆ ਜਾਂ ਤੁਸੀਂ ਮਲਟੀ ਕ੍ਰੋਪਿੰਗ ਕਰ ਰਹੇ ਹੋ ਕਈ ਪ੍ਰਕਾਰ ਦੀਆਂ ਫਸਲਾਂ, ਤਾਂ ਉਹਨਾਂ ਦੇ ਵਿੱਚ ਵੀ ਲਾ ਸਕਦੇ ਹੋ। ਤੇ ਬਾਗ ਦੇ ਵਿੱਚ ਵੀ ਤੁਸੀਂ 3 ਸਾਲ ਤੱਕ ਇਹਨੂੰ ਲਾ ਸਕਦੇ ਹੋ ਤੇ ਤੁਹਾਡੇ ਇਹਨੇ ਬਾਗ ਦਾ ਜਿਹੜਾ ਖਰਚਾ ਹੈਗਾ ਉਹ ਵੀ ਕੱਢ ਦੇਣਾ ਬਾਈ।
ਬਿਲਕੁਲ ਜੀ, ਕੱਢਦਾ ਜੀ।
ਬਿਲਕੁਲ। ਤੇ ਜੇ ਕੋਈ ਕਿਸਾਨ ਵੀਰ ਘਰ ਵਾਸਤੇ ਲਾ ਰਿਹਾ ਤਾਂ ਉਹ ਇਹ ਗੱਲ ਨਾ ਸੋਚੋ, ਜਿਵੇਂ ਆਪਾਂ ਪਹਿਲਾਂ ਕਹਿੰਦੇ ਬਾਈ ਜੀ ਗੋਡੀਆਂ ਪਾਉਣੀਆਂ ਪੈਣਗੀਆਂ, ਤਾਂ ਬਾਈ ਹੁਰੀ ਤੁਹਾਨੂੰ ਸਾਰਾ ਟਰੀਟਮੈਂਟ ਦੱਸਣਗੇ ਵੀ ਕਿਵੇਂ ਉਹ ਹੋਊਗਾ। ਤੇ ਬਾਈ ਗੋਡੀ ਤੋਂ ਬਚਣ ਦੇ ਲਈ ਕਿਸਾਨਾਂ ਨੂੰ ਕਿਹੜੀ ਦਵਾਈ ਹੈਗੀ ਜਿਹੜੀ ਕਰਨੀ ਪੈਂਦੀ ਹੈ?
ਇਹ ਪੈਂਡਾ ਦਵਾਈ ਹੈ ਜੀ ਜਿਹੜੀ ਘਾਹ ਉੱਗਣ ਤੋਂ ਰੋਕਦੀ ਆ।
ਠੀਕ ਹੈ ਜੀ,
ਇਹ ਪਹਿਲੇ 50 ਦਿਨ ਘਾਹ ਨਹੀਂ ਉੱਗਣ ਦਿੰਦੀ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਫਸਲ ਵੱਡੀ ਹੋ ਜਾਂਦੀ ਆ, ਫਿਰ ਘਾਹ ਦੀ ਸ਼ਿਕਾਇਤ ਵੀ ਘੱਟ ਜਾਂਦੀ ਆ।
ਹਾਂਜੀ, ਠੀਕ ਹੈ ਜੀ।
ਜਿਹੜੇ ਉੱਪਰਲੇ ਬੀਜ ਹੁੰਦੇ ਆ ਉਹ ਗਲ ਜਾਂਦੇ ਆ, ਤਾਂ ਉਸ ਤੋਂ ਬਾਅਦ ਬਹੁਤ ਘਾਹ ਘੱਟ ਉੱਗਦਾ, ਤੇ ਜੇ ਮਾੜਾ ਮੋਟਾ ਫਿਰ ਉੱਗੇ ਤੇ ਹੱਥ ਨਾਲ ਪੱਟਿਆ ਜਾਂਦਾ ਜੀ।
ਹਾਂਜੀ, ਬਿਲਕੁਲ ਜੀ। ਠੀਕ ਹੈ, ਤਾਂ ਉਹਨਾਂ ਕੁ ਹੱਥ ਨਾਲ ਹੋ ਜਾਂਦਾ ਵੀ ਬਾਈ ਪਹਿਲਾ ਪਾਣੀ ਤਾਂ ਇਹਨੂੰ ਜਦੋਂ ਪਨੀਰੀ ਆਪਾਂ ਲਾਉਣੀ ਆ ਉਦੋਂ ਲੱਗ ਜੂਗਾ, ਉਸ ਤੋਂ ਬਾਅਦ ਜਿਹੜਾ ਦੂਜਾ ਪਾਣੀ ਲਾਉਣਾ ਗਾ ਆਪਾਂ ਕਹਿ ਦਈਏ
ਹਾਂਜੀ ਹਾਂਜੀ। ਉਹ ਥੋੜ੍ਹਾ ਜਿਹਾ ਪਾਣੀ ਥੋੜ੍ਹਾ ਜਿਹਾ ਰੋਕ ਕੇ ਲਾਉਣਾ ਹੁੰਦਾ ਜੀ, ਉੱਥੇ ਥੋੜ੍ਹਾ ਚੜ੍ਹਾ ਕੇ, ਜਿੰਨਾ ਚੜ੍ਹਾ ਕੇ ਲਾਵਾਂਗੇ ਉਨੀ ਵਧੀਆ ਪੌਦ ਚਾਲ ਬਣੂਗੀ।
ਚੜਾ ਕੇ ਲਾ ਦਈਏ, ਚੜਾ ਕੇ ਲਾ ਦਈਏ, ਉਨਾ ਹੀ ਵਧੀਆ ਰਹਿੰਦਾ।
15 ਮਾਰਚ ਤੋਂ ਬਾਅਦ ਜਦੋਂ ਗਰਮੀ ਸਟਾਰਟ ਹੋ ਜਾਂਦੀ ਆ, ਅਸਲ ਪਿਆਜ਼ ਨੂੰ ਉਦੋਂ ਪਾਣੀ ਚਾਹੀਦੇ ਆ।
ਹੂੰ, ਉਦੋਂ ਪਾਣੀ ਜ਼ਰੂਰਤ ਪੈਂਦੀ ਆ ਵੱਧ।
ਹਾਂਜੀ, ਉਸ ਤੋਂ ਪਹਿਲਾਂ 2-3 ਪਾਣੀਆਂ ਨਾਲ ਹੀ ਪਿਆਜ਼ ਉੱਥੇ ਤੱਕ ਪਹੁੰਚ ਜਾਂਦਾ ਜੀ।
ਠੀਕ ਆ ਬਾਈ।
ਹਾਂਜੀ,
ਤੇ ਇਹਨੂੰ ਜੇ ਖਾਦ ਖੁਰਾਕ ਦੀ ਗੱਲ ਕਰੀਏ ਬਾਈ, ਮੰਨ ਲਓ ਵੀ ਕਿਸੇ ਬੰਦੇ ਨੇ ਘਰ ਵਾਸਤੇ ਲਾਉਣਾ ਜਾਂ ਦੂਜਾ ਉਹ ਕਰਨਾ, ਤਾਂ ਇਹਨੂੰ ਯੂਰੀਆ ਵਗੈਰਾ ਜਾਂ ਥੱਲੇ DAP ਵਗੈਰਾ ਕੀ ਕੀ ਚੀਜ਼ ਪਾ ਸਕਦਾ?
ਇਹ ਤਾਂ ਵੈਰਾਈਟੀ ਇਹੋ ਜਿਹੀ ਆ ਜੀ, ਇਹਦੀਆਂ ਜੜ੍ਹਾਂ ਦੱਸਦੀਆਂ ਜੀ। ਤੇ ਹੁਣ ਦੇਖੋ ਇਹ ਛੋਟੇ ਛੋਟੇ ਬੱਚੇ ਹੀ ਆ, ਅਜੇ ਜੜ੍ਹਾਂ ਇਹਨਾਂ ਦੀਆਂ ਜਦੋਂ ਪੱਟਣ ਲੱਗੇ ਆਪਾਂ ਥੱਲੇ ਕੱਟੀਆਂ ਗਈਆਂ।
ਹਾਂ
ਇਹ ਵੈਰਾਈਟੀ ਦੀ ਜਿਹੜੀ ਜੜ੍ਹ ਆ, ਇਹ ਜੜ੍ਹ ਹੀ ਇੰਨੀ ਜ਼ਿਆਦੀ ਆ ਵੀ ਥੱਲੋਂ ਆਪਣੇ ਆਪ ਨਿਊਟਰੈਂਟਸ ਇੰਨੇ ਚੱਕ ਲੈਂਦੀ ਆ ਵੀ ਜ਼ਿਆਦਾ ਖੁਰਾਕ ਦੀ ਜ਼ਿਆਦਾ ਲੋੜ ਨਹੀਂ ਪੈਂਦੀ।
ਹਾਂ, ਹਾਂਜੀ, ਜ਼ਮੀਨ ਚੋਂ ਲੈ ਲੈਣਾ ਨਹੀਂ। ਠੀਕ ਹੈ ਜੀ,
ਜੇ ਕਿਸੇ ਨੇ ਘਰ ਵਾਸਤੇ ਲਾਉਣਾ ਹੈ ਤਾਂ ਕੋਈ ਵੀ ਖਾਦ ਪਾਉਣ ਦੀ ਜ਼ਰੂਰਤ ਨਹੀਂ। ਜਿਵੇਂ ਥੋੜ੍ਹੀ ਬਹੁਤੀ ਆਪਣੇ ਦੇਸੀ ਰੇਹ ਹੁੰਦੀ ਆ, ਉਹ ਪਾਈ ਹੋਵੇ ਤਾਂ ਹੋਰ ਕੋਈ ਵੀ ਖਾਦ ਖੁਰਾਕ ਦੀ ਜ਼ਰੂਰਤ ਨਹੀਂ।
ਠੀਕ ਹੈ ਜੀ,
ਜੇ ਕਿਸੇ ਨੇ ਕਮਰਸ਼ੀਅਲ ਜਾਣਾ ਹੈ ਤਾਂ ਉਹ ਫਿਰ ਅਸੀਂ ਜ਼ਮੀਨ ਅਗਲੇ ਨੂੰ ਪੁੱਛ ਕੇ ਵੀ ਤੇਰੀ ਜ਼ਮੀਨ ਕਿਹੋ ਜਿਹੀ, ਉਸ ਹਿਸਾਬ ਨਾਲ ਅਗਲੇ ਨੂੰ ਖੁਰਾਕ ਦੱਸ ਦਿੰਦੇ ਆ ਵੀ ਆਹ ਖੁਰਾਕ ਇਸ ਤਰ੍ਹਾਂ ਪਾਓ।
ਉਸ ਹਿਸਾਬ ਤੇ ਕਰ ਸਕਦਾ।
ਹਾਂਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਸੋ ਠੀਕ ਹੈ ਬਾਈ, ਹਨਾ, ਕੋਈ ਹੋਰ ਗੱਲ ਤਾਂ ਨਹੀਂ ਰਹਿ ਗਈ ਸੁਖਜਿੰਦਰ ਬਾਈ, ਕੁਛ ਤੁਸੀਂ ਦੱਸਣਾ ਹੋਵੇ ਹਨਾ?
ਨਹੀਂ ਜੀ, ਨਹੀਂ ਜੀ।
ਠੀਕ ਹੈ ਬਾਈ। ਸੋ ਭਰਾਵੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਿਉਂ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ ਆ, ਸਾਨੀਪੁਰ ਰੋਡ ਨੂੰ ਇਹ ਲੋਕੇਸ਼ਨ ਜਾਂਦੀ ਹੈਗੀ। ਤੁਹਾਨੂੰ ਉੱਪਰ ਮੋਬਾਈਲ ਨੰਬਰ ਵਗੈਰਾ ਦਿੱਤੇ ਹੋਏ ਹੈਗੇ। ਮੇਨ ਹਾਈਵੇ ਪੁਲ ਦੇ ਥੱਲੇ ਆ ਗਈ, ਜਿੱਥੋਂ ਰੇਲਵੇ ਸਟੇਸ਼ਨ ਨੂੰ ਰੋਡ ਜਾਂਦਾਗਾ, ਤੇ ਬੱਸ ਅੱਡਾ ਵੀ ਇੱਥੋਂ ਬਿਲਕੁਲ ਨਜ਼ਦੀਕ ਰਹਿ ਜਾਂਦਾ। ਜਾਂ ਕਿਸੇ ਵੀਰ ਨੇ ਕੋਰੀਅਰ ਵਗੈਰਾ ਕਰਵਾਉਣੀ ਆ, ਆਪਾਂ ਕਹਿ ਦਈਏ ਬੱਸ ਤੇ ਰਖਾਉਣੀ ਆ, ਜ਼ਿਆਦਾ ਵਾਹਣ ਦੀ ਪਨੀਰੀ ਆ ਬੱਸ ਤੇ ਰਖਾਉਣੀ ਆ, ਤਾਂ ਉਹ ਵੀ ਤੁਹਾਨੂੰ ਬਾਈ ਹੁਰੀ ਦਿਖਾ ਦੇਣਗੇ, ਪਰ ਉਹਦੇ ਜਿਹੜੇ ਚਾਰਜਸ ਜੋ ਵੀ ਇਹਨਾਂ ਦੇ ਐਕਸਟਰਾ ਹੋਣਗੇ ਉਹ ਗੱਲਬਾਤ ਕਰ ਲਿਓ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you, love you all.